ਕੁੜੇ ਮੈਂ ਤਾਂ ਤੈਨੂੰ ਸਮਾ ਕੇ ਗਈ ਸੀ, ਆ ਤੂੰ ਮੇਰਾ ਜਵਾਕ ਥੱਲੇ ਰੋੜ ਰੱਖਿਆ ਹੈ।
ਨੀ ਭੈਣੇ ਟਿਕਦਾ ਹੀ ਨਹੀਂ ਹੈਗਾ, ਮੈਂ ਇਹਦਾ ਕੀ ਕਰਾਂ ਫਿਰ, ਮੈਂ ਥੱਲੇ ਛੱਡਤਾ।
ਲੈ ਭੈਣੇ, ਟਿਕਣ ਨੂੰ ਤਾਂ ਕੀ ਹੁੰਦਾ ਸੀਗਾ, ਖੜਿਆ ਲੈਂਦੀ। ਉਹੀ ਗੱਲ ਫਿਰ ਸੁਣ ਤਾਂ ਐ ਹੋ ਜਾਂਦਾ ਗਾ ਵੀ ਗਰੀਬ ਦਾ ਜਵਾਕ ਹੈਗਾ ਵੀ ਐ ਡੇਗੀ ਰੱਖੋ ਨਾ ਭੈਣੇ, ਐ ਨਹੀਂ।
ਨੀ ਕੋਈ ਨੀ, ਇੰਨਾ ਖੁਸ਼ ਆ, ਦੇਖ ਲੈ ਖੇਡੀ ਜਾਂਦਾ ਵਿਚਾਰਾ।
ਨਹੀਂ ਖੁਸ਼ ਤਾਂ ਸੱਚੀ ਗੱਲ ਆ, ਤੇਰੇ ਨਾਲ ਬਾਹਲਾ ਰਹਿੰਦਾ ਹੈਗਾ।
ਤੂੰ ਅੱਜ ਛੇਤੀ ਕਿਵੇਂ ਆ ਗਈ ਕੰਮ ਨਿਬੇੜ ਕੇ ਨਰਮੇ ਦਾ?
ਨਹੀਂ ਛੇਤੀ ਤਾਂ ਕਿੱਥੇ ਆਈ ਆ ਭੈਣੇ, ਹੁਣ ਦੇਖ ਲੈ ਸੱਤ ਵੱਜਣ ਵਾਲੇ ਨੇਗੇ, ਮੈਂ ਸੱਤ ਵਜੇ ਆਈ ਆ। ਨਾਲੇ ਤੂੰ ਮੈਨੂੰ ਐਂ ਦੱਸ ਕੁੜੇ, ਤੂੰ ਅੱਜ ਚਾਹ ਦੀ ਘੁੱਟ ਵੀ ਨਹੀਂ ਭੈਣੇ ਭੇਜੀਗੀ।
ਲੈ ਚਾਹ ਕਾਹਦੀ ਤੈਨੂੰ, ਜਦੋਂ ਪੰਦਰਾਂ ਸੌ ਰੁਪਿਆ ਦੇਊਂਗੀ ਤੈਨੂੰ ਕੁਆਂਟਲ ਦਾ, ਫਿਰ ਚਾਹ ਕਾਹਦੀ? ਆਪਦੀ ਆਪ ਬਣਾ ਕੇ ਪੀ ਲਿਆ ਕਰ, ਆਪਦੇ ਘਰੋਂ ਲਿਆਇਆ ਕਰ।
ਨਹੀਂ ਬਸ, ਨਹੀਂ ਬਸ, ਨਹੀਂ ਮੈਂ ਚੱਲ ਚੰਗਾ ਭੈਣੇ, ਮੈਂ ਤਾਂ ਨਾ ਆਈ ਸੀਗੀ, ਮੈਂ ਕਹਿੰਦਾ ਤਾਂ ਮੈਂ ਜਵਾਕ ਲੈ ਜੂੰਗੀ ਫੜ ਕੇ।
ਹਾਂ,
ਨਾਲੇ ਮੈਂ ਕਿਹਾ ਮੈਂ ਕਹਿ ਕੇ ਜਾਂਦੀ ਹੁੰਦੀ ਆ, ਤੈਨੂੰ ਪਤਾ ਭੈਣੇ ਸਾਡੇ ਦੁੱਧ ਹੈ ਹੀ ਨਹੀਂ, ਤੇ ਘੁੱਟ ਦੁੱਧ ਦੀ ਤੂੰ ਚਾਹ ਕਰਕੇ ਭੇਜ ਦਿੰਦੀ, ਕਿੱਡਾ ਪੁੰਨ ਹੁੰਦਾ।
ਮੈਥੋਂ ਨੀ ਚਾਹ ਚੂ ਹੁੰਦੀ, ਨਾਲੇ ਜਾਂਦੀ ਜਾਂਦੀ ਸਾਡੀ ਧਾਰ ਕੱਢ ਜੀ, ਨਾਲੇ ਗੋਹਾ ਸੁੱਟ ਜੀ ਚੰਗਾ।
ਉਹ ਮੈਂ ਮਰ ਜਾ, ਕਿੱਡੀ ਲਾਲਚਣਾ ਦੀ, ਦੇਖ ਲੈ ਖੱਲ ਲਾਉਣ ਤੱਕ ਜਾਂਦੀ।
ਤੈਂ ਦੱਸ, ਤੂੰ ਮੈਨੂੰ ਨਰਮਾ ਨਿਬੇੜਿਆ ਹੀ ਸਾਰਾ? ਦੋ ਦਿਨ ਹੋ ਗਏ ਤੈਨੂੰ ਲੱਗੀ ਨੂੰ।
ਨਹੀਂ ਸਾਰਾ ਭੈਣੇ ਮੇਰੇ ਕਿਹੜਾ ਚਾਰ ਹੱਥ ਲੱਗੇ ਆ, ਸਾਰਾ ਨਰਮਾ ਤਾਂ ਨਹੀਂ ਨਿਬੜਿਆ ਤੇਰਾ। ਮੇਰੀ ਗੱਲ ਸੁਣ, ਕੋਈ ਨਹੀਂ ਮੈਂ ਸਵੇਰੇ ਵੀ ਜਾਊਂਗੀ।
ਕੈ ਦਿਨ ਹੋਰ ਲਾਏਂਗੀ, ਐਂ ਦੱਸ ਪਹਿਲਾਂ ਮੈਨੂੰ।
ਆਏ ਤਾਂ ਹੁਣ ਭੈਣੇ ਨਿਬੜਦੇ ਨਿਬੜੂਗਾ ਉਹ, ਹੁਣ ਮੇਰੇ ਤਾਂ ਕੀ ਸਾਰੇ ਦੀ ਗੱਲ ਹੈਗੀ। ਉੱਤੋਂ ਹੁਣ ਤੂੰ ਆ ਨਵਾਇਆ ਤਵਾਇਆ, ਚੱਲ ਕੋਈ ਨਹੀਂ ਸ਼ਾਬਾਸ਼ ਐ ਤੇ ਜਵਾਕ ਨੂੰ ਤੂੰ ਨਵਾ ਤਵਾ ਦਿੰਦੀ ਹੈਗੀ। ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ
ਕੋਈ ਨੀ ਕੋਈ ਨੀ, ਨਵਾਇਆ ਵੀ ਮੈਂ ਸੀ ਤੇ ਲਵੇੜ ਵੀ ਮੈਂ ਦਿੱਤਾ, ਹੁਣ ਘਰੇ ਜਾ ਕੇ ਨਵਾ ਲਈ ਆਉ ਜਵਾਕ ਨੂੰ।
ਨਹੀਂ ਮੈਂ ਤਾਂ ਜ਼ਰੂਰੀ ਕੰਮ ਆਈ ਸੀ ਤੇਰੇ ਕੋਲ।
ਹਾਂ ਜ਼ਰੂਰੀ ਦੱਸ, ਪੈਸਿਆਂ ਤੋਂ ਬਿਨਾਂ ਤੇਰੇ ਕੋਲ ਦੂਜਾ ਕੰਮ ਨਹੀਂ ਹੁੰਦਾ, ਹੁਣ ਤੂੰ ਪੈਸੇ ਮੰਗ ਲੇਂਗੀ।
ਨਹੀਂ ਨਹੀਂ ਭੈਣੇ ਮੇਰੀ ਗੱਲ ਸੁਣ ਲੈ, ਹੁਣ ਜਦੋਂ ਤੈਨੂੰ ਪਤਾ ਗਰੀਬ ਤਾਂ ਫਿਰ ਦੋ ਪੈਸਿਆਂ ਦਾ ਮਾਰਾ ਕਮਾਉਂਦਾ। ਆਹ ਦੇਖ ਲੈ ਪੈਰਾਂ ਤੇ ਕਿੱਡੀ ਕਿੱਡੀ ਮੈਲ ਚੜੀ ਪਈ ਹੈਗੀ। ਹਜੇ ਰੋਟੀ ਦੀ ਬੁਰਕੀ ਲਾਹੂੰਗੀ ਜਾ ਕੇ, ਜਵਾਕਾਂ ਨੂੰ ਖਵਾਉਂਗੀ ਵਿਚਾਰਿਆਂ ਨੂੰ, ਫੇਰ ਤੈਨੂੰ ਪਤਾ ਕਿ ਕਿਹੜੇ ਹਾਲੀ ਜਵਾਕ ਪਾਲੀ ਦੇ ਆ।
ਨੀ ਭੈਣੇ ਆਹ ਤੇਰਾ ਜਵਾਕ ਦੀ ਡਿੱਗ ਨਾ ਪਵੇ ਕਿਤੇ, ਹੱਥ ਹੁੱਥ ਪਾ ਲੈ।
ਗੱਲ ਕਰ ਭੈਣੇ, ਗੁਣ ਨਹੀਂ ਅੱਜ ਕੱਲ੍ਹ ਜਵਾਕਾਂ ਦਾ, ਵੱਡੇ ਹੋ ਕੇ ਤਾਂ ਐਂ ਕਹਿ ਦਿੰਦੇ ਵੀ ਅਸੀਂ ਤਾਂ ਐਡੇ ਐਡੇ ਹੋਏ ਸੀਗੇ। ਨਹੀਂ ਮੇਰੀ ਗੱਲ ਸੁਣ ਲਾ ਆ ਭੈਣੇ, ਮੈਂ ਤੈਨੂੰ ਐਂ ਦੱਸਦੀ ਆ, ਉਹ ਮੇਰੀ ਗੁਆਂਢਣ ਭਤੀਜੀ ਲੈ ਕੇ ਆਈ ਸੀ। ਨਹੀਂ ਭੈਣੇ ਦਸ ਸਾਲ ਤਾਂ ਉਹਨੇ ਪਾਲੀ ਤੇ ਉਹਦੀ ਭਤੀਜੀ ਤਾਂ ਆਪਦੀ ਐਸ਼ ਕਰਨ ਦੀ ਮਾਰੀ ਭੈਣੇ ਉਹਨੂੰ ਛੱਡ ਕੇ ਉੱਡ ਗਈ, ਤੈਨੂੰ ਪਤਾ?
ਹਾਂ ਨੀ ਭੈਣੇ ਆਹ ਤੇਰਾ ਜਵਾਕ ਰੋਈ ਜਾਂਦਾ, ਉਹ ਤਾਂ ਮੈਨੂੰ ਪਤਾ, ਮੈਂ ਸੁਣੀ ਸੀ ਉਹ ਖਬਰ ਤਾਂ।
ਹੋਰ ਨੀ ਭੈਣੇ ਸਾਰੇ ਨਗਰ ਦਾ ਦੰਦ ਹੱਲ ਗਿਆ।
ਬਥੇਰੀਆਂ ਮਾੜੀ ਕੀਤੀ ਭੈਣੇ ਉਹ ਕੁੜੀ ਨੇ ਤਾਂ ਬਾਹਲੀ।
ਕਹਿੰਦੇ ਭੈਣੇ ਤੇਰੇ ਨਾਲ ਤਾਂ ਮੈਂ ਵੀ ਜਾ ਕੇ ਆਈ ਸੀ। ਮੈਂ ਕਿਹਾ ਭੈਣੇ ਤੇਰੇ ਨਾਲ ਵੀ ਬਲਾਂ ਭੈੜੀ ਕਰਕੇ ਗਈ ਐ।
ਹਾਂ ਨੀ ਭੈਣੇ ਮੈਂ ਵੀ ਜਾ ਕੇ ਆਉਣਾ।
ਭੈਣੇ ਐਡੀ ਕਪਾਲੀ ਸੀਗੀ, ਉਹਦੀ ਮਾਂ ਆਈ ਲੈ ਕੇ ਭੱਜ ਗਈ। ਤੇ ਮੇਰੀ ਗੱਲ ਸੁਣ ਲੈ, ਅੱਜ ਤਾਂ ਆਪ ਮਾਲਕਣ ਬਣ ਕੇ ਗਏ। ਤੈਨੂੰ ਪਤਾ ਨਹੀਂ ਭੈਣੇ, ਅੱਜ ਕੱਲ੍ਹ ਤਾਂ ਨਾ ਆਪਦਾ ਜਵਾਕ ਆਪਦਾ ਹੁੰਦਾ, ਇਹ ਬੇਗਾਨੇ ਜਵਾਕ ਕਾਹਨੂੰ ਭੈਣੇ ਆਪਦੇ ਬਣਦੇ ਹੁੰਦੇ ਨੇਗੇ।
ਹਾਂ ਨੀ ਭੈਣੇ ਗੱਲ ਤੇਰੀ ਸੱਚੀ ਆ। ਚੱਲ ਬਾਹਲੀਆਂ ਗੱਲਾਂ ਨਾ ਕਰ, ਕਵੇਲਾ ਹੋਈ ਜਾਂਦਾ ਗਾ ਤੇ ਮੈਂ ਵੀ ਰੋਟੀ ਪਕਾਉਣੀ ਹੈਗੀ। ਤੇ ਤੂੰ ਦੱਸ ਕੀ ਕਹਿੰਦੀ ਸੀ ਕੰਮ?
ਨਹੀਂ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਪਤਾ ਹੁਣ ਵਿਆਹਾਂ ਤਿਉਹਾਰਾਂ ਦੇ ਦਿਨ ਆਈ ਜਾਂਦੇ, ਮੈਂ ਵੀ ਚਾਰ ਰੁਪਈਏ ਕਮਾਉਣੀ ਆ। ਨਾਲੇ ਤਾਂ ਭੈਣੇ ਮੇਰੇ ਘਰੇ ਤਾਂ ਭੋਰਾ ਗੁੜ ਚਾਹ ਨਹੀਂ ਹੈਗਾ, ਤੂੰ ਮੈਨੂੰ ਪੰਦਰਾਂ ਕੁ ਸੌ ਰੁਪਈਆ ਦੇ ਦੇ।
ਹੈਂ, ਇਕੱਠਾ ਹੀ ਪੰਦਰਾਂ ਸੌ? ਦੇਖ ਲੈ ਸ਼ਰਮ ਲਾਈ।
ਲੈ ਕੁੜੇ ਤੇਰੇ ਤਾਂ ਭੈਣੇ ਆਏ ਸਾਹ ਸੁੱਕ ਜਾਂਦੇ ਆ। ਤੂੰ ਆ ਮੇਰੀ ਗੱਲ ਸੁਣ ਲੈ, ਪੰਦਰਾਂ ਸੌ ਨੂੰ ਤਾਂ ਕੁਆਂਟਲ ਹੋਇਆ ਪਿਆ ਗਾ, ਮੈਂ ਤੇਰੇ ਦੋ ਕੁਆਂਟਲ।
ਫਿਰ ਕੁਆਂਟਲ ਤੂੰ ਚੁੜੇ ਚੁਗਿਆ ਵੀ ਨਹੀਂ ਹਜੇ, ਕੁਆਂਟਲ ਕਿੱਥੋਂ ਚੁੱਕਤਾ?
ਨਹੀਂ ਐਵੇਂ ਲੱਗਦਾ ਗਾ, ਚੁੱਕਿਆ ਤਾਂ ਕਿਉਂ ਨਹੀਂ ਭੈਣੇ, ਤੈਨੂੰ ਤਾਂ ਊਂ ਹੀ ਲੱਗੀ ਜਾਂਦਾ ਗਾ। ਤੇ ਤੂੰ ਮੈਨੂੰ।